ਲਓ ਜੀ ਦੋਸਤੋ, ਗਰਮੀਆਂ ਦਾ ਮੌਸਮ ਸ਼ੁਰੂ ਹੋ ਗਿਆ ਹੈ ਤੇ ਮੱਖੀਆਂ,ਮੱਛਰ, ਟਿੱਡੀ, ਠੀਕ ਹੈ, ਕੀੜੀਆਂ, ਇਹਨਾਂ ਨੇ ਵੀ ਆਪਣਾ ਹਮਲਾ ਬੋਲ ਦਿੱਤਾ ਹੈ। ਤਾਂ ਫੌਜੀ ਉਹੀ ਹੁੰਦਾ ਜੋ ਆਪਣੇ ਮੋਰਚੇ ਵਿੱਚ ਸੁਚੇਤ ਰਵੇ। ਤਾਂ ਦੋਸਤੋ, ਤੁਹਾਨੂੰ ਹੁਣ ਇੱਕ ਵਧੀਆ ਟਿਪ ਦੱਸਣ ਜਾ ਰਿਹਾ ਤੇ ਜਿਹੜੀ ਤੁਸੀਂ ਇਹਨੂੰ ਯੂਜ਼ ਕਰਕੇ ਬਹੁਤ ਹੀ ਘੱਟ ਖਰਚੇ ਵਿੱਚ ਤੇ ਆਪਾਂ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਪਾ ਸਕਦੇ ਹਾਂ। ਤੇ ਵੀਡੀਓ ਅੰਤ ਤੱਕ ਦੇਖਣਾ, ਲਾਸਟ ਤੱਕ, ਤਾਂ ਹੀ ਤੁਹਾਨੂੰ ਜਿਹੜਾ ਪੂਰਾ ਕਲੀਅਰ ਹੋਵੇਗਾ। ਸਭ ਤੋਂ ਪਹਿਲਾਂ ਦੋਸਤੋ, ਆਪਾਂ ਲੈਣਾ ਕੀ ਸਮਾਨ? ਇੱਕ ਸਪਰੇਅ ਪੰਪ ਲੈ ਲੈਣਾ, ਇੱਕ ਛਾਨਣੀ ਲੈ ਲੈਣੀ ਹੈ, ਕਛੂਏ ਦੇ ਦੋ ਪੀਸ ਲੈ ਲੈਣੇ ਨੇ। ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਸੁੱਟ ਦੇਣਾ ਹੈ ਗਰਮ ਕਰਨ ਵਾਸਤੇ। ਆਪਾਂ ਨਾਲ ਇਹਨੂੰ ਸ਼ੁਰੂਆਤ ਕਰਤੀ, ਚਾਲੂ ਕਰਤਾ, ਠੀਕ ਹੈ ਜੀ। ਤਾਂ ਇਹਦੇ ਵਿੱਚ ਫਿਰ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਲਾਲ ਮਿਰਚਾਂ, ਇਹ ਕੁਝ ਕੋ ਪੰਜ ਸੱਤ ਪੀਸ ਅਸੀਂ ਇਹ ਇਹਦੇ ਵਿੱਚ ਪਾ ਦੇਣੇ ਨੇ। ਉਸ ਤੋਂ ਬਾਅਦ ਦੋਸਤੋ, ਅਸੀਂ ਮੁਸ਼ਕ ਕਪੂਰ ਟਿੱਕੀਆਂ ਵਧੀਆ ਕੰਪਨੀ ਦੀਆਂ ਹੋਣ, ਇਹ ਜਿਹੜੀਆਂ ਅਸੀਂ ਤਿੰਨ ਕੁ ਪੀਸ ਟਿੱਕੀਆਂ, ਯਾਨੀ ਕਿ ਤਿੰਨ ਕੁ, ਇਹ ਇਹਦੇ ਵਿੱਚ ਅਸੀਂ ਪਾਣੀ 'ਚ ਸੁੱਟ ਦਿਆਂਗੇ। ਤੇ ਇਸ ਤੋਂ ਬਾਅਦ ਇਹ ਪਾਣੀ ਦਾ ਜਿਹੜਾ ਮਿਸ਼ਰਣ ਤਿਆਰ ਹੋਏਗਾ ਤੇ ਇਸ ਤੋਂ ਬਾਅਦ ਫਿਰ ਅੱਗੇ ਦੇਖਦੇ ਹਾਂ। ਇਸ ਤਰ੍ਹਾਂ ਦੋਸਤੋ, ਅਸੀਂ ਇਹਨੂੰ ਜਿਹੜਾ ਮਿਸ਼ਰਣ ਨੂੰ ਉਬਾਲਾ ਦਿਵਾਉਣਾ ਹੈ ਸਾਰੇ ਨੂੰ, ਜਦੋਂ ਤੱਕ ਇਹ ਚੰਗੀ ਤਰ੍ਹਾਂ ਘੁਲ ਜਾਵੇ ਇਹਦੇ ਵਿੱਚ, ਉਦੋਂ ਤੱਕ ਅਸੀਂ ਇਹਨੂੰ ਉਬਾਲਦੇ ਰਹਿਣਾ ਹੈ। ਪਿੱਛੇ ਬਾਅਦ ਵਿੱਚ ਅਸੀਂ ਇਹਨੂੰ ਛਾਨਣਾ ਹੈ। ਲਓ ਜੀ, ਇਹ ਮਿਸ਼ਰਣ ਸਾਡੇ ਕੋਲ ਹੋ ਗਿਆ ਜੀ ਤਿਆਰ। ਇਸ ਤੋਂ ਬਾਅਦ ਦੋਸਤੋ, ਅਸੀਂ ਇਸ ਮਿਸ਼ਰਣ ਨੂੰ ਜਿਹੜਾ ਛਾਣ ਲੈਣਾ ਹੈ। ਇਸ ਤਰੀਕੇ ਨਾਲ ਅਸੀਂ ਇਹਨੂੰ ਛਾਣ ਲੈਣਾ। ਜਿਹੜਾ ਇਹ ਸਾਡੇ ਕੋਲ ਜਿਹੜਾ ਲਿਕੁਇਡ ਤਿਆਰ ਹੋ ਗਿਆ, ਇੱਕ ਸਪਰੇਅ ਟਾਈਪ ਉਹ ਚੀਜ਼ ਤਿਆਰ ਹੋ ਗਈ ਸਾਡੇ ਕੋਲ, ਠੀਕ ਹੈ ਜੀ। ਤਾਂ ਇਸ ਨੂੰ ਅਸੀਂ ਫਿਰ ਇਸ ਵਿੱਚ ਜਿਹੜੇ ਪੰਪ ਦੇ ਅਸੀਂ ਇਸ ਨੂੰ ਅਸੀਂ ਪਾ ਲੈਣਾ ਹੈ। ਲਓ ਵੀ ਦੋਸਤੋ, ਇਸ ਤਰ੍ਹਾਂ ਅਸੀਂ ਇਸ ਨੂੰ ਛਾਣ ਕੇ ਜਿਹੜਾ ਪਾਣੀ ਇੱਧਰ ਸਪਰੇਅ ਪੰਪ 'ਚ ਪਾ ਲੈਣਾ, ਬੋਤਲ 'ਚ। ਲਓ ਜੀ ਦੋਸਤੋ, ਇਸ ਤੋਂ ਬਾਅਦ ਅਸੀਂ ਇਸ ਜਿਹੜਾ ਪੰਪ ਤੇ ਇਹ ਸਪਰੇਅ ਪੰਪ ਜਿਹੜਾ ਫੁਹਾਰਾ ਸੀ ਕੱਸ ਲਿਆ। ਤਾਂ ਫਿਰ ਅਸੀਂ ਆਪਣੇ ਘਰ ਦੇ ਜਿਹੜੀ ਜਿਹੜੀ ਜਗ੍ਹਾ ਨੇ, ਠੀਕ ਹੈ, ਜਿੱਥੇ ਜਿੱਥੇ ਸਾਨੂੰ ਲੋੜ ਹੈ, ਉੱਥੇ ਉੱਥੇ ਅਸੀਂ ਜਿਹੜਾ ਇਹ ਫੁਹਾਰੇ ਨਾਲ ਇਸ ਤੋਂ ਬਾਅਦ ਦੋਸਤੋ, ਜਿੱਥੇ ਸਾਨੂੰ ਇਸ ਤਰ੍ਹਾਂ ਲੋੜ ਹੈ, ਅਸੀਂ ਥੱਲੇ ਮਾਰ ਸਕਦੇ ਹਾਂ। ਮੱਛਰ, ਛਿਪਕਲੀ, ਮੱਖੀਆਂ, ਇਸ ਤੋਂ ਬਾਅਦ ਕੀੜੀਆਂ, ਚੂਹੇ, ਮਤਲਬ ਨਹੀਂ ਧਰਦੇ, ਘਰ ਦੇ ਨੇੜੇ ਤੇੜੇ ਵੀ ਦਿਸ ਜਾਣ। ਸੋ ਦੋਸਤੋ, ਇਹ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ।